ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਤੁਹਾਡੇ ਲਈ ਬਹੁਤ ਹੀ ਸੋਹਣੇ ਸੂਟਾਂ ਦੀ ਕਲੈਕਸ਼ਨ। ਇਹ ਸੂਟ ਰਹਿਣਗੇ ਸ਼ਿਮਰ ਤੇ, ਬਹੁਤ ਹੀ ਜ਼ਿਆਦਾ ਸੋਹਣੇ। ਸ਼ਰਟ ਦੇ ਉੱਪਰ ਫੁੱਲ ਵਰਕ ਰਹੇਗਾ, ਡਬਲ ਸ਼ੇਡ ਦਾ ਤੁਹਾਨੂੰ ਸ਼ਰਟ ਮਿਲੇਗੀ, ਬਹੁਤ ਹੀ ਸੋਹਣੇ ਕਲਰ ਨੇ। ਬਾਟਮ ਇਸ ਦੇ ਨਾਲ ਤੁਹਾਨੂੰ ਮਿਲੇਗੀ ਡੋਪੀਅਨ ਸਿਲਕ ਦੀ, ਚਿਨੌਨ ਦਾ ਦੁਪੱਟਾ ਰਹੇਗਾ, ਦੁਪੱਟੇ ਦੇ ਵੀ ਵਰਕ ਰਹੇਗਾ, ਲੈਸ ਲਗਾਈ ਗਈ। ਬਹੁਤ ਹੀ ਸੋਹਣੇ ਸੂਟ ਨੇ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਇਸ ਦਾ ਸਕਰੀਨਸ਼ਾਟ ਲੈ ਕੇ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਹਾਂਜੀ, ਇਹਨਾਂ ਵਿੱਚ ਕਾਫੀ ਜ਼ਿਆਦਾ ਕਲਰ ਤੁਹਾਨੂੰ ਮਿਲ ਜਾਣਗੇ, ਤੁਸੀਂ ਕੋਈ ਵੀ ਕਲਰ ਇਹਨਾਂ ਵਿੱਚੋਂ ਵੀ ਬਾਈ ਕਰ ਸਕਦੇ ਹੋ। ਕਲਰ ਬਹੁਤ ਹੀ ਪਿਆਰੇ ਨੇ, ਕੋਈ ਵੀ ਸੂਟ ਤੁਸੀਂ ਬਾਈ ਕਰ ਸਕਦੇ ਹੋ। ਜਿਹੜੇ ਅਗਲੇ ਸੂਟ ਰਹਿਣਗੇ, ਇਹ ਵੀ ਤੁਹਾਨੂੰ ਬਹੁਤ ਹੀ ਸੋਹਣੇ ਸੂਟ ਮਿਲਣਗੇ। ਚਿਨੌਨ ਦਾ ਤੁਹਾਨੂੰ ਇਸ ਦੇ ਵਿੱਚ ਫੈਬਰਿਕ ਮਿਲੇਗਾ, ਸ਼ਰਟ ਚਿਨੌਨ ਦੀ ਰਹੇਗੀ, ਉਪਾੜਾ ਦੀ ਬਾਟਮ ਮਿਲੇਗੀ, ਚਿਨੌਨ ਦਾ ਹੀ ਦੁਪੱਟਾ ਰਹੇਗਾ। ਇੱਕ ਸੂਟ ਖੋਲ ਕੇ ਦਿਖਾਤਾ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਹੈਵੀ ਵਰਕ ਰਹੇਗਾ। ਅਗਲਾ ਜਿਹੜਾ ਸੂਟ ਹੈ, ਕਰੇਪ ਦਾ ਸੂਟ ਰਹੇਗਾ, ਚਿਨੌਨ ਦਾ ਦੁਪੱਟਾ ਮਿਲੇਗਾ। ਦੁਪੱਟੇ ਤੇ ਵੀ ਲੈਸ ਲਗਾਈ ਗਈ, ਵਰਕ ਕੀਤਾ ਗਿਆ ਹੈ, ਨੈਕ ਤੇ ਵੀ ਵਰਕ ਰਹੇਗਾ, ਘੇਰੇ ਦੇ ਉੱਪਰ ਵੀ ਬਹੁਤ ਹੀ ਸੋਹਣਾ ਵਰਕ ਰਹੇਗਾ। ਜਿਹੜਾ ਅਗਲਾ ਸੂਟ ਹੈ, ਇਹ ਤੁਹਾਨੂੰ ਪਿਓਰ ਨੈਚੁਰਲ ਕਰੇਪ ਦਾ ਸੂਟ ਮਿਲੇਗਾ, ਚਿਨੌਨ ਦਾ ਦੁਪੱਟਾ ਰਹੇਗਾ। ਇੱਕ ਪਿੱਕ ਆਪਾਂ ਖੋਲ ਕੇ ਦਿਖਾਤੀ, ਤੁਸੀਂ ਚੈੱਕ ਕਰ ਸਕਦੇ ਹੋ। ਕਲਰ ਇਹਨਾਂ ਵਿੱਚ ਕਾਫੀ ਜ਼ਿਆਦਾ ਤੁਹਾਨੂੰ ਮਿਲ ਜਾਣਗੇ। ਅਗਲਾ ਜਿਹੜਾ ਸੂਟ ਹੈ, ਤੁਹਾਨੂੰ ਜਾਰਜਟ ਦਾ ਸੂਟ ਮਿਲੇਗਾ, 5 ਮੀਟਰ ਦੀ ਕੱਟ ਰਹੇਗੀ, ਘੇਰੇ ਤੇ ਵਰਕ ਰਹੇਗਾ, ਦੁਪੱਟੇ ਤੇ ਵੀ ਵਰਕ ਰਹੇਗਾ। ਬਹੁਤ ਹੀ ਸੋਹਣੇ ਕਲਰ ਤੁਹਾਨੂੰ ਇਹਨਾਂ ਵਿੱਚ ਵੀ ਮਿਲ ਜਾਣਗੇ, ਘੱਟ ਪ੍ਰਾਈਸ ਵਿੱਚ ਰਹਿਣਗੇ, ਕੋਈ ਵੀ ਸੂਟ ਤੁਸੀਂ ਬਾਈ ਕਰ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।